ਆਮ ਆਦਮੀ ਪਾਰਟੀ ਹੈ। ਅਸੀਂ ਪਿਛਲੀ ਵਾਰੀ ਮੈਡਮ ਨੀਨਾ ਮਿੱਤਲ ਨੂੰ ਵੀ ਬਹੁਤ ਲੀਡ ਤੋਂ ਅੱਗੇ ਜਿਤਾ ਕੇ ਭੇਜਿਆ ਸੀ ਤੇ ਅੱਜ ਅਸੀਂ ਵਾਅਦਾ ਕਰਦੇ ਹਾਂ ਕਿ ਆਪਣਾ ਡਾਕਟਰ ਬਲਵੀਰ ਨੂੰ ਅਸੀਂ ਵੱਧ ਤੇ ਵੱਧ ਵੋਟਾਂ ਜਿਤਾ ਕੇ ਭੇਜਾਂਗੇ।
ਔਰਤਾਂ ਦਾ ਬੜਾ ਉਲਾਂਭਾ ਆ, ਕਹਿੰਦੇ ਵੀ ਸਾਨੂੰ ਹਜ਼ਾਰ ਰੁਪਏ ਹਾਲੇ ਤੱਕ ਨਹੀਂ ਪਿਆ ਹੈ।
ਆਪਣਾ ਅੱਠ ਕਰੋੜ ਦਿੱਲੀ ਰੁਕਿਆ ਪਿਆ, ਇਸ ਕਰਕੇ ਥੋੜਾ ਅਸੀਂ ਰੁਕੇ ਹੋਏ ਹਾਂ। ਜਿੱਧਰੋਂ ਪੈਸੇ ਆ ਗਏ, ਔਰਤਾਂ ਦਾ ਹਜ਼ਾਰ ਹਜ਼ਾਰ ਰੁਪਏ ਨਾਲ ਦੀ ਨਾਲ ਚਾਲੂ ਹੋ ਗਿਆ। ਭਗਵੰਤ ਮਾਨ ਐਡੇ ਮਾੜੇ ਨਹੀਂ, ਉਹਨੇ ਹੁਣੇ ਕਰ ਦੇਣਾ ਚਾਲੂ ਹਜ਼ਾਰ ਹਜ਼ਾਰ ਰੁਪਏ।
ਹੋਰ ਵੀ ਸਕੂਲਾਂ ਬਾਰੇ ਵੀ ਤੇ ਐਜੂਕੇਸ਼ਨ ਦਾ ਦੇਖੋ ਬੜਾ ਸੁਧਾਰ ਹੋਇਆ।
ਇਤਿਹਾਸ ਦੇ ਵਿੱਚ ਹੈ ਜੀ ਕਿ ਸਕੂਲਾਂ ਦੀਆਂ ਚਾਰ ਦੀਵਾਰੀਆਂ ਵਾਸਤੇ ਅਸੀਂ ਤਿੰਨ ਸੌ ਤੇਈ ਕਰੋੜ ਦੀ ਗ੍ਰਾਂਟ ਜਾਰੀ ਕੀਤੀ ਹੈ। ਸਕੂਲਾਂ ਦੀਆਂ ਚਾਰ ਦੀਵਾਰੀਆਂ ਹੈ ਨਹੀਂ ਸੀ।
ਇੱਕ ਦਿਲ ਇਨਸਾਨ ਹੈ, ਜਦ ਮਰਜ਼ੀ ਕੋਈ ਗਿਲਾ ਸ਼ਿਕਵਾ ਕਿਸੇ ਨੂੰ ਹੈ, ਗੱਲ ਕਰ ਸਕਦੇ ਆ, ਗੱਲ ਸੁਣਦੇ ਵੀ ਹੈ ਤੇ ਆਪਣਾ ਪੱਖ ਰੱਖਦੇ ਵੀ ਆ ਤੇ ਸੁਣਦੇ ਵੀ ਹੈ।
ਅੱਜ ਜਿਹੜਾ ਡਾਕਟਰ ਬਲਬੀਰ ਦਾ ਇਕੱਠ ਰੱਖਿਆ ਗਿਆ ਸੀਗਾ ਇੱਥੇ, ਕਿ ਜਿਵੇਂ ਡਾਕਟਰ ਬਲਬੀਰ ਦੇ ਬਾਰੇ ਤੁਸੀਂ ਅੱਜ ਚੋਣ ਪ੍ਰਚਾਰ ਕਰ ਰਹੇ ਹੋ, ਹੈ ਨਾ, ਤਾਂ ਤੁਹਾਨੂੰ ਆਸ ਹੈਗੀ ਆ ਕਿ ਅੱਗੇ ਨੂੰ ਡਾਕਟਰ ਬਲਬੀਰ ਤੁਹਾਡੇ ਗੱਲਾਂ ਤੇ ਖਰਾ ਉਤਰੇਗਾ?
ਬਿਲਕੁਲ। ਮਿਨਿਸਟਰ ਸੀ ਆਪਣਾ ਪੰਜਾਬ ਦੇ, ਤਾਂ ਉਹਨਾਂ ਨੇ ਦੱਸੋ ਅਹ ਦੇਖੋ ਕਿੰਨਾ ਸੁਧਾਰ ਕਰਿਆ ਹਸਪੀਟਲਾਂ 'ਚ। ਅ ਸਰ- ਸਾਡੇ ਰਾਜਪੁਰਾ ਜਿਹੜਾ ਹਸਪੀਟਲ ਹੈ ਏਪੀ ਜੈਨ, ਉਹਦੇ 'ਚ ਕਦੇ ਡਾਕਟਰ ਮਤਲਬ ਛੁੱਟੀ ਦੱਸ ਕੇ ਨਹੀਂ ਕਰਦੇ ਸੀ। ਜੇ ਦਸ ਡਾਕਟਰਾਂ ਤਾਂ ਨੌਂ ਛੁੱਟੀ ਤੇ ਹੁੰਦੇ ਸੀ। ਅੱਜ ਜਾ ਕੇ ਦੇਖ ਲਓ ਸਾਡੇ ਹਸਪੀਟਲ ਦਾ ਹਾਲ। ਮੰਨ ਲਓ ਜਿੰਨੇ ਵਜੇ ਉਹਨਾਂ ਨੇ ਕਿਹਾ ਵੀ ਨੌਂ ਵਜੇ ਡਿਊਟੀ ਸ਼ੁਰੂ ਹੋਣੀ ਹੈ, ਪੰਜ ਵਜੇ ਛੁੱਟੀ ਹੈ ਉਹਨਾਂ ਦੀ। ਮੰਨ ਲਓ ਇੱਕ ਇੱਕ ਡਾਕਟਰ ਉੱਥੇ ਤੁਹਾਨੂੰ ਬਕਾਇਦਾ ਆਪਣੇ ਰੂਮ 'ਚ ਮਿਲੇਗਾ। ਹਰ ਇੱਕ ਦਵਾਈ ਜਿਹੜੇ ਮੰਨ ਲਓ ਮਿਲਦੀ ਨਹੀਂ ਸੀ ਉੱਥੇ, ਅੱਜ ਫ੍ਰੀ ਦਵਾਈਆਂ, ਜਿਹੜੀ ਮਹਿੰਗੀ ਤੋਂ ਮਹਿੰਗੀ ਦਵਾਈ ਉਹ ਅੰਦਰ ਅੰਦਰੋਂ ਮਿਲ ਰਹੀ ਹੈ ਹਸਪੀਟਲ। ਉਹਨਾਂ ਦਾ ਮਤਲਬ ਆਪਣੇ ਵੱਲੋਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਵੀ ਹੈਲਥ ਹੈਲਥ ਦੇ ਕੰਮ।
ਵਿਧਾਇਕ ਨੀਨਾ ਮਿੱਤਲ ਦੇ ਕਾਰਗੁਜ਼ਾਰੀ ਨੂੰ ਕਿ- ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦਾ ਕੰਮ ਕਰਾ ਰਹੇ ਹੋ?
ਵਿਧਾਇਕ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਨੇ ਸਾਡੇ ਪਿੰਡ ਮੇਰੇ ਮੇਰਾ ਭਰਾ ਰਸਾਲ ਗਿੱਲ ਸਰਪੰਚ ਅੱਜ ਤੋਂ ਮੰਨ ਲਓ ਪੰਜ ਸਾਲ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰੀ ਸੀ ਮੌਜੂਦਾ ਕਾਂਗਰਸ ਸਰਕਾਰ 'ਚ। ਅੱਗੇ ਆਉਣ ਵਾਲੇ ਟਾਈਮ 'ਚ ਜੋ ਜੋ ਵਾਅਦੇ ਮੈਡਮ ਨੇ ਕੀਤੇ ਹੋਏ ਆ ਆਪਣੇ ਇਲਾਕੇ 'ਚ, ਸਾਡਾ ਪਿੰਡ ਉਹਨਾਂ ਨੇ ਮੰਨ ਮੰਨ ਲਓ ਮਾਡਰਨ ਪਿੰਡ ਬਣਾਉਣ ਵਾਸਤੇ ਭੇਜਿਆ ਹੋਇਆ ਸੀ ਮਾਨ ਸਾਹਿਬ ਵੱਲੋਂ, ਉਹਦੀ ਅਪਰੂਵਲਾਂ ਆ ਚੁੱਕੀਆਂ ਦਾ ਵਾਅਦਾ ਕੀਤਾ ਸੀ। ਨਲਾਸ ਜਿਹੜਾ ਆਪਣਾ ਨਲਾਸ ਨੂੰ ਉਹ ਮੈਂ ਤੁਹਾਨੂੰ ਦੱਸ ਰਿਹਾ, ਜਿਹੜਾ ਨਲਾਸ ਕੱਟ ਦਾ ਉਹਦੀ ਅਪਰੂਵਲਾਂ ਭੇਜੀਆਂ ਹੋਈਆਂ ਸੀ, ਉਹ ਪਾਸ ਹੋ ਕੇ ਆ ਚੁੱਕੀਆਂ।
ਨਲਾਸ ਕੱਟ ਦੀ ਵੀ ਕਾਫੀ ਜ਼ਿਆਦਾ ਚਰਚਾ ਹੋ ਰਹੀ
ਮਾਰਚ 'ਚ ਕੰਮ ਸ਼ੁਰੂ ਹੋਣਾ ਸੀ ਉਹ। ਸਾਡੀ ਗੱਲ ਮੇਰੇ ਤਾਂ ਹੁੰਦੀ ਰਹਿੰਦੀ ਹੈ ਮੈਡਮ ਸਾਹਿਬ ਨਾਲ, ਤੇ ਉਹ ਸ਼ਾਇਦ ਇਹ ਤੋਂ ਬਾਅਦ VOTING ਤੋਂ ਬਾਅਦ ਅ, ਜਦੋਂ ਮੰਨ ਲਓ ਰਿਜ਼ਲਟ ਆ ਗਏ, ਉਹ ਤੋਂ ਬਾਅਦ ਮਹੀਨੇ ਬਾਅਦ ਇਹ ਸਾਡਾ ਕੱਟ ਦਾ ਕੰਮ ਵੀ ਚੱਲਦਾ।
ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈ ਪਿੱਛੇ ਨਾ ਤੁਹਾਡੇ ਇਹ ਕਾਫੀ ਜ਼ਿਆਦਾ ਕੂੜਾ ਕਰਕਟ ਬਹੁਤ ਜ਼ਿਆਦਾ ਗਿਰਿਆ ਹੋਇਆ ਆ। ਇਹ ਪਿ- ਪਿੰਡ ਦੀ ਪੰਚਾਇਤ ਕਿਆ ਇਹਨੂੰ ਦੇਖਦੀ ਨਹੀਂ?
ਪਿੰਡ ਦੀ ਇਸਲਾਮ ਅਲੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਪਿੰਡਾਂ 'ਚ ਸਪੋਰਟ ਮਿਲ ਰਹੀ ਹੈ। ਇਸਲਾਮ ਵਾਲੇ ਦੀ ਕਾਰਗੁਜ਼ਾਰੀ ਇਹ ਤਾਂ ਸ਼ੁਰੂ ਤੋਂ ਹੀ, ਜਿਸ ਦਿਨ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਠੀਕ ਹੈ, ਉਦੋਂ ਦੇ ਮਿਹਨਤ ਕਰ ਰਹੇ ਆ ਇਹ, ਤੇ ਇਹਨਾਂ ਦਾ ਇੰਨਾ ਰਸੂਖ ਹੈ ਪਿੰਡਾਂ 'ਚ ਹੱਦ ਤੋਂ ਵੀ ਜ਼ਿਆਦਾ। ਜੇ ਇੱਕ ਬੰਦੇ ਨੂੰ ਕਹਿਣਗੇ ਤਾਂ ਉੱਥੇ ਪੰਜਾਹ ਬੰਦੇ ਇਕੱਠੇ ਹੋ ਜਾਂਦੇ ਆ। ਇਹ ਸਾਨੂੰ ਨਹੀਂ ਪਤਾ ਇਹਨਾਂ ਦਾ ਕਿਆ ਜਾਦੂ ਹੈ, ਕਿਆ ਕੁਛ ਹੈ, ਮਤਲਬ ਜਾਂ ਬੋਲ ਬਾਣੀ ਲਾ ਲਓ ਜਾਂ ਕੰਮਾਂ 'ਚ ਲਾ ਲਓ ਇਹਨਾਂ ਦਾ।
ਅਸੀਂ ਕਾਂਗਰਸ ਨੂੰ ਸਪੋਰਟ ਕਰਦੇ ਹੁੰਦੇ ਸੀਗੇ। ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਵੀਰ ਇਸਲਾਮ ਅਲੀ ਨੇ ਸਾਨੂੰ ਇੱਧਰ ਜੋੜਿਆ। ਅਸੀਂ ਜਦ ਤੋਂ ਇਸਲਾਮ ਅਲੀ ਜੀ ਦੇ ਨਾਲ ਹੈ ਨਾ, ਇਹਨਾਂ ਦੀ ਬੋਲਬਾਣੀ ਅਤੇ ਇਹਨਾਂ ਨੂੰ ਜਦੋਂ ਮਰਜ਼ੀ ਫੋਨ ਕਰ ਲਓ, ਇਹ ਫੋਨ ਪਿਕ ਕਰਦੇ ਸਾਡਾ। ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ ਕਿ ਜਦੋਂ ਵੀ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ, ਠੀਕ ਹੈ, ਉਸ ਟਾਈਮ ਆਪਣਾ ਕੋਈ ਫੋਨ ਪਿਕ ਕਰ ਲਵੇ ਹੈ ਨਾ, ਉਹੀ ਆਪਾਂ ਨੂੰ ਬਹੁਤ ਸਪੋਰਟ ਮਿਲ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਅਸੀਂ ਮੌਜੂਦ ਹਾਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਪਿੰਡ ਨਲਾਸ ਦੇ ਵਿੱਚ। ਨਲਾਸ ਦੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਰਾਤ ਨੂੰ ਵੀ ਸਾਢੇ ਸੱਤ ਦੇ ਕਰੀਬ ਹੋ ਗਏ ਨੇ ਕਿ ਚੋਣ ਪ੍ਰਚਾਰ ਹੋ ਰਿਹਾ ਉਹਨਾਂ ਦਾ। ਪਿੰਡ ਦੇ ਲੋਕ ਖੜੇ ਨੇ, ਪਿੰਡ ਦੇ ਲੋਕਾਂ ਦੇ ਵਿੱਚ ਇਸਲਾਮ ਅਲੀ ਬਾਈ ਜੀ ਖੜੇ ਨੇ ਤੇ ਕਾਫੀ ਨਾਮ ਹਾਈਲਾਈਟ ਹੈ ਇਹਨਾਂ ਦਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਹੋਰ ਮੋਹਤਬਾਰ ਸੱਜਣ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਮੈਂ ਨਲਾਸ਼ ਕਲਾਂ ਤੋਂ ਸਰਪੰਚ ਰਸਾਲਗਰ ਜੀ।
ਹਾਂਜੀ,
ਤੇ ਇਸ ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਅਸੀਂ ਪਿਛਲੀ ਵਾਰੀ ਮੈਡਮ ਨੀਨਾ ਮਿੱਤਲ ਨੂੰ ਵੀ ਬਹੁਤ ਲੀਡ ਤੋਂ ਅੱਗੇ ਜਿਤਾ ਕੇ ਭੇਜਿਆ ਸੀ ਤੇ ਅੱਜ ਅਸੀਂ ਵਾਅਦਾ ਕਰਦੇ ਹਾਂ ਕਿ ਆਪਣਾ ਡਾਕਟਰ ਬਲਵੀਰ ਨੂੰ ਅਸੀਂ ਵੱਧ ਤੇ ਵੱਧ ਵੋਟਾਂ ਜਿਤਾ ਕੇ ਭੇਜਾਂਗੇ।
ਡਾਕਟਰ ਬਲਬੀਰ ਤੁਹਾਡੇ ਪਿੰਡ ਦੇ ਵਿੱਚ ਆਏ ਸੀਗੇ?
ਹਾਂਜੀ, ਡਾਕਟਰ ਬਲਵੀਰ ਸਿੰਘ ਆਏ ਤੇ ਉਹਨਾਂ ਉੱਤੇ ਅਸੀਂ ਭਰੋਸਾ ਦਵਾਇਆ ਵੀ ਵੱਧ ਵੱਧ ਤੁਹਾਨੂੰ ਸੀਟਾਂ ਟਿਕਟਾਂ ਦੇ ਵੋਟਾਂ ਦੇ ਭੇਜਾਂਗੇ।
ਇੱਕ ਔਰਤਾਂ ਦਾ ਬੜਾ ਉਲਾਂਭਾ ਆ, ਕਹਿੰਦੇ ਵੀ ਸਾਨੂੰ ਹਜ਼ਾਰ ਰੁਪਏ ਹਾਲੇ ਤੱਕ ਨਹੀਂ ਪਿਆ ਹੈਗਾ।
ਇਹ ਦੇਖੋ, ਸਾਡਾ ਜਿਹੜਾ ਨਾ ਆਪਣਾ ਅੱਠ ਕਰੋੜ ਦਿੱਲੀ ਰੁਕਿਆ ਪਿਆ, ਇਸ ਕਰਕੇ ਥੋੜਾ ਅਸੀਂ ਰੁਕੇ ਹੋਏ ਆ। ਜਿੱਧਰੋਂ ਪੈਸੇ ਆ ਗਏ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਏ ਨਾਲ ਦੀ ਨਾਲ ਚਾਲੂ ਹੋ ਗਿਆ। ਭਗਵੰਤ ਮਾਨ ਐਡੇ ਮਾੜੇ ਨਹੀਂ, ਉਹਨੇ ਹੁਣੇ ਕਰ ਦੇਣਾ ਚਾਲੂ ਹਜ਼ਾਰ ਹਜ਼ਾਰ ਰੁਪਇਆ।
ਸਾਡੇ ਨਾਲ ਇਸਲਾਮ ਅਲੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਕਾਫੀ ਜ਼ਿਆਦਾ ਕੰਪੇਨਿੰਗ 'ਚ ਕਾਫੀ ਜ਼ਿਆਦਾ ਰੁੱਝੇ ਹੋਏ ਆ ਤੇ ਉਹ ਕਹਿ ਰਹੇ ਵੀ ਅਸੀਂ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਆ। ਸਰ, ਕਿਵੇਂ ਲੱਗਦਾ ਹੈ, ਕਰ ਰਹੇ ਹੋ ਚੋਣ ਪ੍ਰਚਾਰ? ਅੱਛਾ, ਠੀਕ ਹੈ। ਉਹਨਾਂ ਦਾ ਅੱਜ ਗਲ ਖਰਾਬ ਹੈ, ਉਹ ਇਸ ਕਰਕੇ ਬੋਲ ਨਹੀਂ ਪਾ ਰਹੇ। ਉਹਨਾਂ ਲੋਕਾਂ ਹੋਰ ਵੀ ਗੱਲ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ, ਅੱਜ ਆਮ ਆਦਮੀ ਪਾਰਟੀ ਦੀ ਪ੍ਰਚਾਰ ਹੋ ਰਿਹਾ, ਚੋਣ ਪ੍ਰਚਾਰ?
ਦੇਖੋ ਜੀ, ਪ੍ਰਚਾਰ ਤਾਂ ਬਾਈ ਤੋਂ ਹੀ ਵਧੀਆ ਚੱਲ ਰਿਹਾ ਹੈ ਜਦ ਤੋਂ ਸਰਕਾਰ ਆਈ ਹੈ। ਮਾਨ ਸਾਹਿਬ ਦੇ ਜੋ ਵੀ ਕੰਮਕਾਰਾਂ ਤੋਂ ਲੋਕ ਸਭ ਖੁਸ਼ ਹੈ। ਜਿਵੇਂ ਕਿਸਾਨਾਂ ਦੀ ਲਾਈਟ ਲਗਭਗ ਦਿਨ 'ਚ ਆ ਰਹੀ ਹੈ, ਰਾਤ ਨੂੰ ਕੋਈ ਦਿੱਕਤ ਨਹੀਂ ਹੈ ਵੀ ਰਾਤ ਨੂੰ ਮੋਟਰ ਚਲਾਉਣ ਜਾਣਾ, ਖੇਤਾਂ 'ਚ ਜਾਣਾ ਹੈ। ਕੋਈ ਬੁਢਾਪਾ ਪੈਨਸ਼ਨ ਹੈ, ਰੈਗੂਲਰ ਆ ਰਹੀ ਹੈ। ਇਹ ਨਹੀਂ ਹੈਗਾ ਵੀ ਕੋਈ ਦੋ ਮਹੀਨੇ ਕੱਟ ਲਾ ਕੇ ਆ ਰਹੀ ਹੈ, ਚਾਰ ਮਹੀਨੇ ਕੱਟ ਲਾ ਕੇ ਆ ਰਹੀ ਹੈ, ਇਲੈਕਸ਼ਨ ਦੇ ਟਾਈਮ ਆ ਰਹੀ ਹੈ, ਲੇਕਿਨ ਆ ਰਹੀ ਹੈ। ਤੇ ਹੋਰ ਵੀ ਸਕੂਲਾਂ ਬਾਰੇ ਵੀ ਐਜੂਕੇਸ਼ਨ ਦਾ ਦੇਖੋ ਬੜਾ ਸੁਧਾਰ ਹੋਇਆ, ਹੈਲਥ ਦਾ ਵੀ ਸੁਧਾਰ ਹੋਇਆ, ਤੇ ਬਾਕੀ ਜਿਹੜੇ ਸਾਡੇ ਫੰਡ ਦਿੱਲੀ 'ਚ ਰੁਕੇ ਹੋਏ ਆ ਉਹ ਸਾਨੂੰ ਮਿਲ ਜਾਣ, ਸਾਡਾ ਹੱਕ ਮਿਲ ਜੇ, ਸਾਡਾ ਹੋਰ ਵੀ ਸੁਧਾਰ ਹੋ ਸਕਦਾ। ਕਿਉਂਕਿ ਮਾਨ ਸਾਹਿਬ ਦਿਨ ਰਾਤ ਚੰਗੇ ਮਿਹਨਤ ਕਰ ਰਿਹਾ, ਚੰਗੇ ਇਨਸਾਨ ਹੈ, ਨੇਕ ਦਿਲ ਇਨਸਾਨ ਹੈ। ਜਦ ਮਰਜ਼ੀ ਕੋਈ ਗਿਲਾ ਸ਼ਿਕਵਾ ਕਿਸੇ ਨੂੰ ਹੈ, ਗੱਲ ਕਰ ਸਕਦੇ ਆ, ਗੱਲ ਸੁਣਦੇ ਵੀ ਹੈ ਤੇ ਆਪਣਾ ਪੱਖ ਰੱਖਦੇ ਵੀ ਆ ਤੇ ਸੁਣਦੇ ਵੀ ਹੈ।
ਅੱਜ ਜਿਹੜਾ ਡਾਕਟਰ ਬਲਵੀਰ ਦਾ ਇਕੱਠ ਰੱਖਿਆ ਗਿਆ ਸੀਗਾ ਇੱਥੇ, ਹੈ ਨਾ, ਤੇ ਤੁਹਾਡੇ ਨੁਮਾਇੰਦੇ ਆਏ ਹੋਏ ਆ, ਬੜੇ ਬੜੇ ਚਿਹਰੇ ਆਏ ਹੋਏ ਆ, ਤੇ ਉਹਨਾਂ ਬਾਰੇ ਮੈਂ ਗੱਲਬਾਤ ਕਰਨਾ ਚਾਹੁੰਦਾ ਹਾਂ ਕਿ ਜਿਵੇਂ ਡਾਕਟਰ ਬਲਵੀਰ ਦੇ ਬਾਰੇ ਤੁਸੀਂ ਅੱਜ ਚੋਣ ਪ੍ਰਚਾਰ ਕਰ ਰਹੇ ਹੋ, ਹੈ ਨਾ, ਤੇ ਤੁਹਾਨੂੰ ਆਸ ਹੈਗੀ ਆ ਕਿ ਅੱਗੇ ਨੂੰ ਡਾਕਟਰ ਬਲਵੀਰ ਤੁਹਾਡੇ ਗੱਲਾਂ ਤੇ ਖਰਾ ਉਤਰੇਗਾ?
ਬਿਲਕੁਲ ਜੀ, ਉਹ ਤਾਂ ਮੰਨ ਲਓ ਹੁਣ ਮੰਤਰੀ ਰਿਹਾ, ਉਹ ਹੈਲਥ ਮਿਨਿਸਟਰ ਹੈਲਥ ਮਿਨਿਸਟਰ ਸੀ ਆਪਣਾ ਪੰਜਾਬ ਦੇ, ਤਾਂ ਉਹਨਾਂ ਨੇ ਦੱਸੋ ਦੇਖੋ ਕਿੰਨਾ ਸੁਧਾਰ ਕਰਿਆ ਹਸਪੀਟਲਾਂ 'ਚ। ਸਾਡੇ ਰਾਜਪੁਰਾ ਜਿਹੜਾ ਹਸਪੀਟਲ ਹੈ ਏਪੀ ਜੈਨ, ਉਹਦੇ 'ਚ ਕਦੇ ਡਾਕਟਰ ਮਤਲਬ ਛੁੱਟੀ ਦੱਸ ਕੇ ਨਹੀਂ ਕਰਦੇ ਸੀ। ਜੇ ਦਸ ਡਾਕਟਰਾਂ ਤਾਂ ਨੌ ਛੁੱਟੀ ਤੇ ਹੁੰਦੇ ਸੀ। ਅੱਜ ਜਾ ਕੇ ਦੇਖ ਲਓ ਸਾਡੇ ਹਸਪੀਟਲ ਦਾ ਹਾਲ। ਮੰਨ ਲਓ ਜਿੰਨੇ ਵਜੇ ਉਹਨਾਂ ਨੇ ਕਿਹਾ ਵੀ ਨੌ ਵਜੇ ਡਿਊਟੀ ਸ਼ੁਰੂ ਹੋਣੀ ਹੈ, ਪੰਜ ਵਜੇ ਛੁੱਟੀ ਹੈ ਉਹਨਾਂ ਦੀ। ਮੰਨ ਲਓ ਇੱਕ ਇੱਕ ਡਾਕਟਰ ਉੱਥੇ ਤੁਹਾਨੂੰ ਬਕਾਇਦਾ ਆਪਣੇ ਰੂਮ 'ਚ ਮਿਲੇਗਾ। ਹਰ ਇੱਕ ਦਵਾਈ ਜਿਹੜੇ ਮੰਨ ਲਓ ਮਿਲਦੀ ਨਹੀਂ ਸੀ ਉੱਥੇ, ਅੱਜ ਫ੍ਰੀ ਦਵਾਈਆਂ, ਜਿਹੜੀ ਮਹਿੰਗੀ ਤੋਂ ਮਹਿੰਗੀ ਦਵਾਈ ਉਹ ਅੰਦਰ ਅੰਦਰੋਂ ਮਿਲ ਰਹੀ ਹੈ ਹਸਪੀਟਲ 'ਚੋਂ। ਉਹ ਉਹਨਾਂ ਦਾ ਮਤਲਬ ਆਪਣੇ ਵੱਲੋਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਵੀ ਹੈਲਥ ਹੈਲਥ ਦੇ ਕੰਮਾਂ 'ਚ।
ਵਿਧਾਇਕ ਨੀਨਾ ਮਿੱਤਲ ਦੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦਾ ਕੰਮ ਕਰਾ ਰਹੇ ਹੋ ਉਹ ਹਲਕੇ?
ਵਿਧਾਇਕ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਨੇ ਸਾਡੇ ਪਿੰਡ ਮੇਰੇ ਮੇਰਾ ਭਰਾ ਰਸਾਲ ਗਿੱਲ ਸਰਪੰਚ ਅੱਜ ਤੋਂ ਮੰਨ ਲਓ ਪੰਜ ਸਾਲ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰੀ ਸੀ ਮੌਜੂਦਾ ਕਾਂਗਰਸ ਸਰਕਾਰ 'ਚ, ਠੀਕ ਹੈ ਜੀ। ਤੇ ਉਹਨਾਂ ਨੇ ਇਹਨਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੇ ਪਿੰਡ ਇੱਕ ਮੁਹੱਲਾ ਕਲੀਨਿਕ, ਪਹਿਲਾ ਮੁਹੱਲਾ ਕਲੀਨਿਕ ਤੁਹਾਡੇ ਪਿੰਡ ਖੁੱਲੂਗਾ। ਸਾਡੇ ਪਿੰਡ ਉਹਨਾਂ ਨੇ ਇਹ ਵਾਅਦਾ ਪੂਰਾ ਕਰ ਚੁੱਕੇ। ਉੱਥੇ ਦਵਾਈਆਂ ਫ੍ਰੀ ਹੈ, ਲਗਭਗ ਸਾਰੇ ਟੈਸਟ ਫ੍ਰੀ ਨੇ। ਸਾਡੇ ਆਲੇ ਦੁਆਲੇ ਸੱਤ ਸੱਤ ਅੱਠ ਪਿੰਡ, ਜਿੰਨੇ ਵੀ ਦਸ ਪਿੰਡ ਹੈਗੇ ਆ, ਉਰੋਂ ਆ ਕੇ ਬਜ਼ੁਰਗ ਬਹੁਤ ਲਾਭ ਉਠਾ ਰਹੇ ਆ। ਗਰੀਬ ਲੋਕਾਂ ਨੂੰ ਬਹੁਤ ਉੱਥੇ ਸੁਵਿਧਾ ਮਿਲ ਰਹੀ ਹੈ। ਬਾਕੀ ਅੱਗੇ ਆਉਣ ਵਾਲੇ ਟਾਈਮ 'ਚ ਜੋ ਜੋ ਵਾਅਦੇ ਮੈਡਮ ਨੇ ਕੀਤੇ ਹੋਏ ਆ ਆਪਣੇ ਇਲਾਕੇ 'ਚ, ਸਾਡਾ ਪਿੰਡ ਉਹਨਾਂ ਨੇ ਮੰਨ ਲਓ ਮਾਡਰਨ ਪਿੰਡ ਬਣਾਉਣ ਵਾਸਤੇ ਭੇਜਿਆ ਹੋਇਆ ਸੀ ਮਾਨ ਸਾਹਿਬ ਵੱਲੋਂ, ਉਹਦੀ ਅਪਰੂਵਲਾਂ ਆ ਚੁੱਕੀਆਂ ਨੇ। ਤੇ ਉਹ ਸਾਡਾ ਸ਼ਾਇਦ ਇਹ ਤੋਂ ਬਾਅਦ ਜਿਹੜੇ ਆਪਣਾ ਚੋਣ ਤੋਂ ਬਾਅਦ ਉਹ ਸਾਡਾ ਕੰਮ ਉਹ ਵੀ ਸ਼ੁਰੂ ਹੋ ਜਾਏਗਾ। ਤੇ ਉਹਨਾਂ ਦੇ ਇੱਕ ਕੱਟ ਦਾ ਵਾਅਦਾ ਕੀਤਾ ਸੀ ਨਲਾਸ, ਜਿਹੜਾ ਆਪਣਾ ਨਲਾਸ ਨੂੰ ਬਿਲਕੁਲ ਬਿਲਕੁਲ, ਉਹ ਮੈਂ ਤੁਹਾਨੂੰ ਦੱਸ ਰਿਹਾ, ਜਿਹੜਾ ਨਲਾਸ ਕੱਟ ਦਾ ਉਹਦੀ ਅਪਰੂਵਲਾਂ ਭੇਜੀਆਂ ਹੋਈਆਂ ਸੀ, ਉਹ ਪਾਸ ਹੋ ਕੇ ਆ ਚੁੱਕੀਆਂ।
ਨਲਾਸ ਕੱਟ ਦੀ ਵੀ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ।
ਮਾਰਚ 'ਚ ਕੰਮ ਸ਼ੁਰੂ ਹੋਣਾ ਸੀ ਉਹ। ਸਾਡੀ ਗੱਲ ਮੇਰੇ ਤਾਂ ਹੁੰਦੀ ਰਹਿੰਦੀ ਹੈ ਮੈਡਮ ਸਾਹਿਬ ਨਾਲ। ਤੇ ਉਹ ਸ਼ਾਇਦ ਇਹ ਤੋਂ ਬਾਅਦ VOTING ਤੋਂ ਬਾਅਦ ਜਦੋਂ ਮੰਨ ਲਓ ਰਿਜ਼ਲਟ ਆ ਗਏ, ਉਹ ਤੋਂ ਬਾਅਦ ਮਹੀਨੇ ਬਾਅਦ ਇਹ ਸਾਡਾ ਕੱਟ ਦਾ ਕੰਮ ਵੀ ਚੱਲ ਜਾਣਾ।
ਅੱਛਾ,
ਉਹ ਤਾਂ ਉਹ ਤੋਂ ਮਤਲਬ ਸਾਡੀ ਲੀਡ ਹੈ ਜੋ ਨਲਾਸ ਤੋਂ ਇੱਧਰ ਦੀ ਸਾਰੀ ਲੀਡ ਹੈ ਪਿੰਡਾਂ ਦੀ, ਉਹ ਮੈਡਮ ਦੇ ਸਾਰੀ ਜ਼ਿੰਦਗੀ ਇਹ ਅਹਿਸਾਨ ਨਹੀਂ ਭੁੱਲਦੇ ਹੈਗੇ। ਇਹ ਵੋਟ ਤਾਂ ਉਹਨਾਂ ਦੀ ਫਿਕਸ ਹੈ।
ਇੱਕ ਤੁਹਾਡੀਆਂ ਪਿੰਡ ਦੀਆਂ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈ, ਪਿੱਛੇ ਨਾ ਤੁਹਾਡੇ ਇਹ ਕਾਫੀ ਜ਼ਿਆਦਾ ਕੂੜਾ ਕਰਕਟ ਬਹੁਤ ਜ਼ਿਆਦਾ ਗਿਰਿਆ ਹੋਇਆ ਆ, ਇਹ ਪਿੰਡ ਦੀ ਪੰਚਾਇਤ ਕਿਆ ਇਹਨੂੰ ਦੇਖਦੇ ਨਹੀਂ ਹੈਗੀ?
ਪਿੰਡ ਦੀ ਪੰਚਾਇਤ ਦੇਖ ਰਹੀ ਹੈ, ਸਾਡੇ ਕੋਲ ਫੰਡ ਨਹੀਂ ਹੈਗੇ ਇੰਨੇ। ਜਦ ਸਾਡੇ ਮੌਜੂਦਾ ਸਰਪੰਚ ਖੜੇ ਆ ਉਰੇ, ਮੇਰਾ ਭਰਾ ਇਸ ਟਾਈਮ ਰਿਹਾ ਨਹੀਂ, ਉਹ ਇਹਨਾਂ ਦੇ ਨਾਲ ਮੈਂਬਰ ਹੁੰਦਾ ਸੀ, ਮੇਰੇ ਭਾਬੀ ਮੈਂਬਰ ਸੀ, ਚਲੋ ਕੰਮਕਾਰ ਉਹ ਕਰਾਉਂਦੇ ਸੀ ਨਾਲ, ਠੀਕ ਹੈ। ਸਾਡੇ ਕੋਲ ਇੰਨੇ ਫੰਡ ਨਹੀਂ ਸੀ ਵੀ ਅਸੀਂ ਇੰਨਾ ਕੰਮ ਕਰਾ ਸਕੀਏ ਪਿੰਡਾਂ ਦਾ।
ਅੱਛਾ।
ਸਾਡੀ ਕਾਂਗਰਸ ਸਰਕਾਰ ਨਾਲ ਤਾਂ ਬਣਦੀ ਨਹੀਂ ਸੀ। ਐਮ ਐਲ ਏ ਸਾਹਿਬ ਨੇ ਕੁਝ ਸਾਡੇ ਨਾਲ ਗਲਤ ਫਹਿਮੀਆਂ ਕਰਾਏ, ਕੁਝ ਗਲਤ ਕੰਮ ਵੀ ਕਰਾਏ ਸਾਡੇ, ਮੇਰੇ ਵੀਰ ਤੇ ਝੂਠੇ ਪਰਚੇ ਵੀ ਹੋਏ ਸੀ, ਉਸ ਕਰਕੇ ਉਹ ਜਵਾਨ ਜਾਨ ਵੀ ਗਵਾ ਬੈਠਾ ਆਪਣੀ।
ਕੰਪੇਨਿੰਗ ਕੰਪੇਨਿੰਗ ਕਿੱਦਾਂ ਚੱਲ ਰਹੀ ਹੈ ਪਿੰਡਾਂ ਦੇ ਵਿੱਚ? ਹਾਂ,
ਕੰਪੇਨਿੰਗ ਬਹੁਤ ਵਧੀਆ ਚੱਲ ਰਹੀ ਹੈ ਜੀ। ਕੰਪੇਨਿੰਗ ਸਾਨੂੰ ਫੁੱਲ ਮਤਲਬ ਪਿੰਡਾਂ 'ਚ ਸਪੋਰਟ ਮਿਲ ਰਹੀ ਹੈ।
ਇਸਲਾਮ ਅਲੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਸਲਾਮ ਵਾਲੇ ਦੀ ਕਾਰਗੁਜ਼ਾਰੀ ਇਹ ਤਾਂ ਸ਼ੁਰੂ ਤੋਂ ਹੀ, ਜਿਸ ਦਿਨ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਠੀਕ ਹੈ, ਉਦੋਂ ਦੇ ਮਿਹਨਤ ਕਰ ਰਹੇ ਆ ਇਹ। ਤੇ ਇਹਨਾਂ ਦਾ ਇੰਨਾ ਰਸੂਖ ਹੈ ਪਿੰਡਾਂ 'ਚ ਹੱਦ ਤੋਂ ਵੀ ਜ਼ਿਆਦਾ। ਜੇ ਇੱਕ ਬੰਦੇ ਨੂੰ ਕਹਿਣਗੇ ਤਾਂ ਉੱਥੇ ਪੰਜਾਹ ਬੰਦੇ ਇਕੱਠੇ ਹੋ ਜਾਂਦੇ ਆ। ਇਹ ਸਾਨੂੰ ਨਹੀਂ ਪਤਾ ਇਹਨਾਂ ਦਾ ਕਿਆ ਜਾਦੂ ਹੈ, ਕਿਆ ਕੁਛ ਹੈ, ਮਤਲਬ ਜਾਂ ਬੋਲ ਬਾਣੀ ਲਾ ਲਓ ਜਾਂ ਕੰਮਾਂ 'ਚ ਲਾ ਲਓ ਇਹਨਾਂ ਨੂੰ।
ਨਹੀਂ, ਹੁਣ ਵੀ ਕਾਫੀ ਟਾਈਮ ਹੋ ਗਿਆ, ਸਾਢੇ ਸੱਤ ਦੇ ਕਰੀਬ ਹੋ ਗਏ ਆ, ਹੈ ਨਾ? ਹੁਣ ਵੀ ਪਿੰਡਾਂ 'ਚ ਜਾ ਰਹੇ ਆ।
ਬਿਲਕੁਲ, ਮੇਰੇ ਕੋਲ ਇਹਨਾਂ ਨੇ ਮੰਨ ਲਓ ਦੋ ਤਿੰਨ ਦਿਨ ਹੋ ਗਏ ਫੋਨ ਕੀਤਾ ਸੀ ਵੀ ਮੀਟਿੰਗਾਂ ਉਹ ਕਰਨੀਆਂ, ਮੈਂ ਵੀ ਬਲਾਕ ਪ੍ਰਧਾਨ ਲਾਇਆ ਹੋਇਆ ਐਮ ਐਲ ਏ ਸਾਹਿਬ ਨੇ, ਠੀਕ ਹੈ ਜੀ। ਮੇਰੇ ਮੈਂ ਥੋੜ੍ਹਾ ਬਿਜ਼ੀ ਸੀ, ਮੋਹਾਲੀ ਸੀ ਕੰਮ ਤੇ, ਤੇ ਮੈਂ ਅੱਜ ਇਹਨਾਂ ਨੇ ਮਤਲਬ ਮੈਂ ਇਹਨਾਂ ਕੋਲ ਕਾਲ ਕੀਤੀ, ਮੈਂ ਕਿਹਾ ਫ੍ਰੀ ਹਾਂ ਅੱਜ ਸੰਡੇ ਹੈ, ਵੀ ਮੀਟਿੰਗ ਦੱਸੋ ਕਿੱਥੇ ਹੈ। ਇਹ ਕਹਿੰਦੇ ਵੀ ਨਲਾਸ ਪਿੰਡ ਹੈ। ਮੈਂ ਆਪਣਾ ਕੰਮ ਛੱਡ ਕੇ ਵੀਰ ਦੇ ਕੋਲ ਹਾਜ਼ਰ ਹੋਇਆ।
ਇਸ ਵਾਰ ਫਿਰ ਕਰੋਗੇ ਸਪੋਰਟ ਪੂਰੀ ਆਮ ਆਦਮੀ ਪਾਰਟੀ?
ਬਿਲਕੁਲ, ਅਸੀਂ ਤਾਂ ਪਹਿਲਾਂ ਵੀ ਕੀਤੀ ਸੀ, ਹੁਣ ਵੀ ਅਸੀਂ ਤਿਆਰ ਹਾਂ। ਅਸੀਂ ਤਾਂ ਪੂਰਾ ਆਪਣਾ ਜਿੰਨਾ ਵੀ ਜ਼ੋਰ ਆ ਉਹ ਲਾ ਦੇਣਾ ਆਪਾਂ।
ਕਿੰਨੀ ਕੁ ਵੋਟ ਲੱਗਦੀ ਹੈ ਤੁਹਾਨੂੰ ਕਿ ਆ ਤੁਸੀਂ ਇੱਥੇ ਤੋਂ ਜਿੱਤ ਜਿਤਾ ਕੇ ਭੇਜ ਸਕਦੇ ਹੋ ਡਾਕਟਰ ਬਲਵੀਰ ਨੂੰ, ਜਾਂ ਮਤਲਬ ਧੜੇ ਅਲੱਗ-ਅਲੱਗ ਹੋ ਰਹੇ ਆ ਹੋਰ ਵੀ?
ਧੜਾ ਸਾਡਾ ਕੋਈ ਅਲੱਗ-ਅਲੱਗ ਨਹੀਂ, ਸਾਰੀ ਆਮ ਆਦਮੀ ਪਾਰਟੀ ਟੀਮ ਇੱਕੇ ਹੈ ਸਾਡੀ, ਕੋਈ ਸਾਡੇ ਤੋਂ ਬਾਹਰ ਨਹੀਂ ਹੈਗਾ। ਅਸੀਂ ਸਾਰੇ ਰਲ ਕੇ ਕੰਮ ਕਰ ਰਹੇ ਹਾਂ। ਇਸਲਾਮ ਅਲੀ ਜੀ ਦੀ ਟੀਮ ਵੀ, ਸਾਡੀ ਐਮ ਐਲ ਏ ਸਾਹਿਬ ਦੀ ਟੀਮ ਵੀ, ਸਾਰੇ ਇਕੱਠੇ ਕੰਮ ਕਰ ਰਹੇ ਹਾਂ ਅਸੀਂ। ਅਸੀਂ ਪੂਰਾ ਜ਼ੋਰ ਲਾ ਕੇ ਉਰੇ ਪਚਾਨਵੇਂ ਪਰਸੈਂਟ VOTING doctor Balvir ਨੂੰ ਪਾਵਾਂਗੇ ਆਪਣੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨੀ ਸਿੰਘ ਹੈ ਵੀਰੇ।
ਹਾਂ, ਕਿਵੇਂ ਦੇਖ ਰਹੇ ਹੋ ਅੱਜ ਕੰਪੇਨਿੰਗ ਚੱਲ ਰਹੀ ਹੈ ਤੇ ਇਸਲਾਮ ਅਲੀ ਜੀ ਕਾਫੀ ਕਹਿ ਰਹੇ ਆ ਕਿ ਥਕਾਵਟ ਹੋਈ ਹੋਈ ਹੈ, ਪਿੰਡਾਂ ਦੇ ਵਿੱਚ ਅਸੀਂ ਦੌਰਾ ਕਰ ਰਹੇ ਹਾਂ, ਹੈ ਨਾ? ਤੇ ਕਿਵੇਂ ਦੇਖਦੇ ਹੋ ਇਹਨਾਂ ਦੀ ਕਾਰਗੁਜ਼ਾਰੀ ਨੂੰ ਤੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ, ਕਿਵੇਂ ਕੰਮ ਕਰ ਰਹੀ ਹੈ ਉਹਨਾਂ ਦੀ ਸਰਕਾਰ?
ਵੀਰੇ ਦੇਖੋ, ਪਹਿਲਾਂ ਤਾਂ ਅਸੀਂ ਕਾਂਗਰਸ ਨੂੰ ਸਪੋਰਟ ਕਰਦੇ ਹੁੰਦੇ ਸੀਗੇ। ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਵੀਰ ਇਸਲਾਮ ਅਲੀ ਨੇ ਸਾਨੂੰ ਇੱਧਰ ਜੋੜਿਆ। ਅਸੀਂ ਜਦ ਤੋਂ ਇਸਲਾਮ ਅਲੀ ਜੀ ਦੇ ਨਾਲ ਹੈ ਨਾ, ਇਹਨਾਂ ਦੀ ਬੋਲਬਾਣੀ ਅਤੇ ਇਹਨਾਂ ਨੂੰ ਜਦੋਂ ਮਰਜ਼ੀ ਫੋਨ ਕਰ ਲਓ, ਇਹ ਫੋਨ ਪਿਕ ਕਰਦੇ ਸਾਡਾ। ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ ਕਿ ਜਦੋਂ ਵੀ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ, ਠੀਕ ਹੈ, ਉਸ ਟਾਈਮ ਆਪਣਾ ਕੋਈ ਫੋਨ ਪਿਕ ਕਰ ਲਵੇ ਹੈ ਨਾ, ਉਹੀ ਆਪਾਂ ਨੂੰ ਬਹੁਤ ਸਪੋਰਟ ਮਿਲ ਜਾਂਦੀ ਹੈ, ਠੀਕ ਹੈ। ਜੇ ਮੰਨ ਲਓ ਇਹ ਇੱਥੇ ਮੌਜੂਦ ਨਹੀਂ ਹੁੰਦੇ ਤਾਂ ਇਹ ਸਾਡਾ ਹੱਲ ਜ਼ਰੂਰ ਕਰਵਾ ਦਿੰਦੇ ਆ ਕਿਸੇ ਵੀ ਪ੍ਰੋਬਲਮ ਦਾ ਹੈ ਨਾ। ਤਾਂ ਕਰਕੇ ਜਿਸ ਤਰ੍ਹਾਂ ਕਿ ਹੁਣ ਭਗਵੰਤ ਮਾਨ ਸਾਹਿਬ ਹੈ ਨਾ, ਜਿਵੇਂ ਕਿ ਹੁਣ ਭਗਵੰਤ ਮਾਨ ਸਾਹਿਬ ਹੈ, ਉਹਨਾਂ ਦੀ ਇਮਾਨਦਾਰੀ 'ਤੇ ਕੋਈ ਇੱਕ ਪਰਸੈਂਟ ਵੀ ਡਾਊਟ ਨਹੀਂ ਹੈਗਾ ਕਿਸੇ ਨੂੰ, ਹੈ ਨਾ। ਬਾਕੀ ਵਿਰੋਧੀ ਤਾਂ ਇੱਕ ਦੂਜੇ ਨੂੰ ਭੰਡਦੇ ਹੀ ਹੁੰਦੇ ਆ, ਠੀਕ ਹੈ, ਪਰ ਭਗਵੰਤ ਮਾਨ ਸਾਹਿਬ ਦੀ ਜੋ ਵੀ ਉਹਨਾਂ ਦੀ ਮਤਲਬ ਇਮਾਨਦਾਰੀ ਦੀ ਗੱਲ ਕਰਦੇ ਆਪਾਂ, ਉਹਨਾਂ ਦੀ ਇੱਕ ਨੰਬਰ ਇਮਾਨਦਾਰੀ ਹੈ। ਉਹ ਕਿਸੇ ਵਰਗ ਨੂੰ ਹੇਠ ਉੱਪਰ ਸੋਚ ਕੇ ਨਹੀਂ ਕੰਮ ਕਰ ਰਹੇ ਹਨਾ, ਸਾਰਿਆਂ ਲਈ ਬਰਾਬਰ ਕਰ ਰਹੇ। ਜਿਵੇਂ ਕਿ ਹੁਣ ਲਾ ਲਓ ਬਿਜਲੀ ਫ੍ਰੀ ਹੈ, ਬਿਜਲੀ ਫ੍ਰੀ ਨਾ ਕਿ ਇਕੱਲੇ ਜ਼ਿਮੀਂਦਾਰਾਂ ਦੀ ਹੈ, ਨਾ ਇਕੱਲੇ ਐਸ ਸੀ ਬੀ ਸੀਆਂ ਦੀ ਹੈ ਨਾ, ਸਭ ਦੀ ਇੱਕ ਵਾਡੇ ਤੋਂ ਬਿਜਲੀ ਫ੍ਰੀ, ਉਹਦਾ ਲਾਭ ਸਾਰੇ ਹੀ ਲੈ ਰਹੇ ਆ। ਜੇ ਆਪਾਂ ਹੁਣ ਵੀ ਭਗਵੰਤ ਮਾਨ ਨੂੰ ਚੰਗੇ ਨੂੰ ਮਤਲਬ ਚੰਗੇ ਨੂੰ ਚੰਗਾ ਕਹਿ ਦੋ, ਮਾੜੇ ਨੂੰ ਮਾੜਾ ਕਹਿ ਦੋ ਹਨਾ। ਜੇ ਹੁਣ ਚੰਗਾ ਕੰਮ ਕੋਈ ਭਗਵੰਤ ਮਾਨ ਕਰ ਰਿਹਾ ਤਾਂ ਉਹਨੂੰ ਆਪਾਂ ਚੰਗਾ ਕਹੋਗੇ। ਹੁਣ ਬਿਜਲੀ ਫ੍ਰੀ ਹੈ, ਸਾਰਿਆਂ ਵਾਸਤੇ ਹੈ, ਇਹ ਕਿਸੇ ਇੱਕ ਵਰਗ ਵਾਸਤੇ ਤਾਂ ਹੈ ਨਹੀਂ, ਉਹ ਸਾਰਿਆਂ ਵਾਸਤੇ ਹੈ। ਹੁਣ ਹਸਪੀਟਲ ਹੈ, ਹਸਪੀਟਲ ਮੈਂ ਵੈਸੇ ਵੀ ਆਪਾਂ ਚਲੋ ਪਿੰਡਾਂ ਦੇ ਤੁਹਾਨੂੰ ਮਤਲਬ ਆਪਾਂ ਬੰਦੇ ਹਾਂ ਹਨਾ, ਕੋਈ ਨਾ ਕੋਈ ਕੰਮ ਪੈਂਦਾ ਰਹਿੰਦਾ, ਹਸਪੀਟਲ ਜਾਂਦੇ ਰਹਿੰਦੇ ਆ। ਪਰ ਪਹਿਲਾਂ ਉੱਥੇ ਜੋ ਵੀ ਟੈਸਟ ਹੈ, ਚਾਹੇ ਸੌ ਰੁਪਏ ਦਾ, ਚਾਹੇ ਡੇਢ ਸੌ ਦਾ, ਚਾਹੇ ਹਜ਼ਾਰ ਦਾ, ਉਹ ਸਾਰੇ ਬਾਹਰ ਤੋਂ ਲਿਖ ਕੇ ਦਿੰਦੇ ਸੀਗੇ ਹਨਾ। ਹੁਣ ਮੈਨੂੰ ਪਰਸੋਂ ਹੀ ਮੇਰੇ ਫਾਦਰ ਸਾਹਿਬ ਦਾ ਥੋੜ੍ਹੇ ਸੱਟਾਂ ਜਿਹੀਆਂ ਲੱਗੀ ਸੀਗੀਆਂ, ਮੈਂ ਉੱਥੇ ਗਿਆ ਸੀਗਾ, ਸਾਰੀ ਸਟਿਚਿੰਗ ਅੰਦਰੋਂ ਹੋਈ ਹੈ ਫ੍ਰੀ 'ਚ, ਦਵਾਈ ਫ੍ਰੀ 'ਚ ਮਿਲੀ ਹੈ ਵੀਰੇ, ਠੀਕ ਹੈ। ਇੱਕ ਰੁਪਈਆ ਵੀ ਸਾਡਾ ਨਹੀਂ ਲੱਗਿਆ ਉੱਥੇ, ਨਾ ਕਿਸੇ ਫਾਈਲ ਦਾ, ਨਾ ਕੋਈ ਪਰਚੀ ਦਾ। ਸਿਰਫ ਉਹਨਾਂ ਨੇ ਸਾਨੂੰ ਗਏ ਅਸੀਂ, ਉਹਨਾਂ ਨੇ ਦੇਖੀ ਕੰਡੀਸ਼ਨ ਦਾ, ਨਾ ਸਟਿਚਿੰਗ ਕਰੀ, ਆਪਣਾ ਇੰਜੈਕਸ਼ਨ ਵਗੈਰਾ ਦਿੱਤੇ ਤਾਂ ਘਰਾਂ ਭੇਜਤੇ। ਸਾਡੇ ਤੋਂ ਇੱਕ ਰੁਪਈਆ ਵੀ ਨਹੀਂ ਲਿਆ ਵੀਰੇ ਉਹ ਚੀਜ਼, ਬਿਲਕੁਲ ਨਹੀਂ।
ਇਹ ਨਹੀਂ ਕਿਹਾ ਹੈਗਾ ਵੀ ਬਾਹਰ ਤੋਂ ਲੈ ਕੇ ਆਓ।
ਪਹਿਲਾਂ ਪਹਿਲਾਂ ਗਿਆ ਹੁੰਦਾ ਸੀਗਾ ਵੀਰੇ, ਦੇਖੋ ਆਪਾਂ ਗੱਲ ਕਰਨੀ ਇਮਾਨਦਾਰੀ ਤੇ ਹਨਾ, ਜੇ ਉਹ ਪਹਿਲਾਂ ਸੀਗਾ, ਪਹਿਲਾਂ ਦੇ ਹੁਣ ਵਿੱਚ ਫਰਕ ਦੱਸਦੇ ਆਪਾਂ। ਹੁਣ ਦੇਖੋ ਤੁਸੀਂ ਨੌ ਕੁ ਵਜੇ ਦੇ ਕਰੀਬ ਚਲੇ ਜਾਇਓ ਹਸਪੀਟਲ, ਲਾਈਨਾਂ ਬਾਹਰ ਤੱਕ ਲੱਗੀਆਂ ਹੁੰਦੀਆਂ। ਕਾਹਤੋਂ ਲੱਗੀਆਂ ਹੁੰਦੀਆਂ? ਜੇ ਲੋਕਾਂ ਨੂੰ ਫੈਸਿਲਿਟੀ ਮਿਲ ਰਹੀ ਹੈ, ਫੈਸਿਲਿਟੀ ਮਿਲ ਰਹੀ ਹੈ, ਸਹੂਲਤਾਂ ਮਿਲ ਰਹੀਆਂ ਲੋਕਾਂ ਨੂੰ, ਉਹਨਾਂ ਦਵਾਈਆਂ ਫ੍ਰੀ ਹੈ, ਉਹ ਤਾਂ ਹੀ ਲਾਈਨਾਂ ਲੱਗੀਆਂ ਹੋਈਆਂ ਵੀਰੇ। ਡਾਕਟਰ ਮੌਜੂਦ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਡਾਕਟਰ ਮੌਜੂਦ ਹੈ ਹਨਾ, ਤਾਂ ਕਰਕੇ ਲੋਕ ਉੱਥੇ ਜਾ ਰਹੇ ਜ਼ਿਆਦਾਤਰ। ਅਤੇ ਬਾਕੀ ਹੋਰ ਵੀ ਲਾ ਲਓ ਕੰਮ ਕਾਰ ਸਾਰੇ ਹੀ।
ਤੁਹਾਡੀ ਸਰਕਾਰ ਨੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ, ਹਾਲੇ ਤੱਕ ਉਹ ਪੂਰਾ ਨਹੀਂ ਹੋਇਆ।
ਵੀਰੇ ਇੱਕ ਇਹ ਹਜ਼ਾਰ ਰੁਪਏ ਵਾਲੀ ਗੱਲ ਤੇ ਮੈਂ ਗੱਲ ਕਰਦਾ, ਜਿਵੇਂ ਕਿ ਆਪਾਂ ਦੇਖੋ ਵੋਟ ਹੁਣ ਪਹਿਲੀ ਵਾਰ ਤਾਂ ਪਾਈ ਨਹੀਂ ਦੋ ਹਜ਼ਾਰ ਬਾਈ 'ਚ ਆਪਾਂ, ਘੱਟੋ ਘੱਟ ਮੈਂ ਵੀ ਪੰਦਰਾਂ ਸਾਲ ਤੋਂ ਵੋਟਾਂ ਪਾਉਂਦਾ ਆ ਰਿਹਾ ਹਨਾ, ਪੈਂਤੀ ਕੁ ਸਾਲ ਦੀ ਏਜ ਹੈ, ਪੰਦਰਾਂ ਸਾਲ ਤੋਂ ਆਪਾਂ ਵੋਟਾਂ ਪਾਉਂਦੇ ਆ ਰਹੇ ਹਾਂ ਲੋਕਾਂ ਨੂੰ। ਜਿਹੜੇ ਦੂਜੇ ਸੀਗੇ ਉਹ ਕੀ ਕਰਦੇ ਸੀਗੇ, ਵਾਅਦੇ ਤਾਂ ਕਰਦੇ ਉਹਨਾਂ ਨੇ ਵੀ ਕੀਤੇ ਹੋਏ ਆ ਹਨਾ। ਕਿਸੇ ਨੇ ਕਿਹਾ ਵੀ ਅਸੀਂ ਸਰਕਾਰੀ ਨੌਕਰੀ ਘਰ ਘਰ ਦੇ ਦੂੰਗੇ, ਕਿਸੇ ਨੇ ਕਿਹਾ ਅਸੀਂ ਐਕਟਿਵਾ ਦੇ ਦਾਂਗੇ ਕੁੜੀਆਂ ਦੇ ਹੱਥ, ਕਿਸੇ ਨੇ ਕਿਹਾ ਅਸੀਂ ਕਰਜ਼ਾ ਮਾਫ ਕਰ ਦੂੰਗੇ। ਵਾਅਦੇ ਉਹਨਾਂ ਨੇ ਕੀਤੇ ਹੋਏ ਆ, ਪਰ ਉਹ ਵਾਅਦੇ ਅਜੇ ਤੱਕ ਉਹਨਾਂ ਨੇ ਪੂਰੇ ਨਹੀਂ ਕਰੇ ਸੀਗੇ। ਸਰਕਾਰ ਤਾਂ ਉਹਨਾਂ ਦੀ ਪੰਜ ਪੰਜ ਸਾਲ ਚੱਲੀ ਹੈ, ਪਰ ਹੁਣ ਭਗਵੰਤ ਮਾਨ ਦੀ ਜੋ ਗੱਲ ਹੈ, ਇਹਨੂੰ ਹਜੇ ਪੰਜ ਸਾਲ ਤਾਂ ਨਹੀਂ ਹੋਏ। ਭਗਵੰਤ ਮਾਨ ਦੀ ਇੱਕ ਪਰਸੋਂ ਹੀ ਆਪਣੇ ਵੀਡੀਓ ਆਈ ਸੀਗੀ, ਉਹਦੇ 'ਚ ਕੀ ਕਿਹਾ ਉਹਨਾਂ ਨੇ ਕਿ ਮੈਂ ਹਜ਼ਾਰ ਹਜ਼ਾਰ ਵੋਟਾਂ ਖਾਤਰ ਨਹੀਂ ਉਹ ਕਰਨਾ, ਠੀਕ ਹੈ ਬਈ ਮੈਂ ਹੁਣ ਲਾਗੂ ਕਰ ਦੇਵਾਂ, ਵੋਟਾਂ ਪਵਾ ਲਵਾਂ ਤੁਹਾਡੇ ਤੋਂ, ਉਹ ਤੋਂ ਬਾਅਦ ਮਹੀਨੇ ਬਾਅਦ ਮੈਂ ਹਜ਼ਾਰ ਹਜ਼ਾਰ ਬੰਦ ਕਰ ਦੇਵਾਂ। ਕਹਿੰਦਾ ਮੈਂ ਉਹ ਕੰਮ ਨਹੀਂ ਕਰਨਾ, ਜਦੋਂ ਮੈਂ ਲਾਗੂ ਕਰਤੇ ਤਾਂ ਉਹ ਪ੍ਰੋਪਰਲੀ ਹਜ਼ਾਰ ਹਜ਼ਾਰ ਆਉਂਦਾ ਰਹੂਗਾ।
ਠੀਕ ਹੈ। ਮੈਂ ਇਹੀ ਸਭ ਨੂੰ ਇਹੀ ਜੋ ਵੀ ਆਪਣੇ ਲੇਡੀਜ਼ ਮਾਵਾਂ ਹਨ, ਭੈਣਾਂ, ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਹ ਚੱਕਰ ਵਿੱਚ ਤੁਸੀਂ ਹੋਰਾਂ ਦੇ ਉਹਦੇ ਵਿੱਚ ਨਾ ਪੈ ਜਿਓ। ਹਜ਼ਾਰ ਹਜ਼ਾਰ ਤੁਹਾਨੂੰ ਮਿਲੂਗਾ। ਇਹ ਦੇਖੋ, ਆਪਣੀ ਆਪਾਂ ਦਿਲ ਤੋਂ ਕਹਿੰਦੇ ਆ ਵੀ ਭਗਵੰਤ ਮਾਨ ਜੋ ਕਹਿੰਦਾ ਉਹ ਕਰੂਗਾ।
ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਕਹਿੰਦੇ ਆ ਕਿ ਦੋ ਸਾਲ ਦੇ ਕਰੀਬ ਹੋ ਗਏ, ਦੋ ਸਾਲ ਤੋਂ ਉੱਪਰ ਹੋ ਗਿਆ ਵੀ ਹਜ਼ਾਰ ਹਜ਼ਾਰ ਰੁਪਏ ਹਾਲੇ ਤੱਕ ਨਹੀਂ ਮਿਲਿਆ ਹੈਗਾ। ਇੱਕ ਭਗਵੰਤ ਮਾਨ ਨੇ ਲੋਲੀਪੌਪ ਦਿਆ ਹੈ, ਹੈ ਨਾ, ਵੀ ਹੁਣ ਦੋ ਸਾਲ ਦਾ ਜਿਹੜਾ ਵਿਆਜ ਬਣਦਾ ਹੈ ਉਹਨਾਂ ਦਾ ਵੀ ਉਹ ਸਾਰਾ ਵਸੂਲੇ ਉਹਨਾਂ ਤੋਂ।
ਉਹਨਾਂ ਦੇ ਕਹਿਣ ਤੇ ਵੀ ਮੈਂ ਗੱਲ ਕਰਦਾ ਤੁਹਾਡੇ ਨਾਲ। ਦੇਖੋ, ਉਹਨਾਂ ਦੀ ਸਰਕਾਰ ਵਿੱਚ ਸਾਨੂੰ ਘਰ ਘਰ ਨੌਕਰੀ ਗਈ ਸੀਗੀ, ਠੀਕ ਹੈ। ਅਸੀਂ ਵੀ ਓਵਰ ਏਜ ਹੋ ਚੱਲੇ ਆ, ਸਾਨੂੰ ਤਾਂ ਨੌਕਰੀ ਨਹੀਂ ਮਿਲੀ ਅਜੇ ਤੱਕ, ਠੀਕ ਹੈ ਨਾ। ਜਦੋਂ ਕਿ ਭਗਵੰਤ ਮਾਨ ਨੇ ਹਜ਼ਾਰ ਹਜ਼ਾਰ ਕਹਿਤਾ ਤਾਂ ਉਹ ਮਿਲੂਗਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇਹ ਸੀਗੇ ਆਮ ਆਦਮੀ ਪਾਰਟੀ ਦੇ Volunteer. ਇਹਨਾਂ ਦਾ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਪੱਖ ਆ ਕਿ ਬਾਕੀ ਤੁਸੀਂ ਸਾਰੀ ਵੀਡੀਓ ਤੁਸੀਂ ਦੇਖ ਕੇ ਜਰੂਰ ਕਮੈਂਟ ਕਰਿਓ। ਇੱਕ ਨਵੀਂ ਵੀਡੀਓ ਲੈ ਕੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।